ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਨੀਲੀ ਰਾਵੀ ਦੀਆਂ ਨੇ, ਕੱਦ ਕਾਠ ਵਾਲੀਆਂ ਨੇ, ਵੱਡੇ ਪੱਲੇ 'ਚ ਆ, ਤਾਜ਼ੀਆਂ ਸੂਈਆਂ ਨੇ ਵੀਰਿਓ। ਤਾਂ ਇੱਕ ਵੈੜ ਆ ਗਈ ਆ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਹੁੰਦਾ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੁਲਜਿੰਦਰ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
Welcome ਤੁਹਾਨੂੰ ਜੀ ਸਾਡੇ ਘਰ, ਜੀ ਆਇਆਂ ਨੂੰ।
ਬਿਲਕੁਲ ਵੀਰੇ, ਤੁਹਾਡਾ ਧੰਨਵਾਦ ਆ ਵੀਰੇ ਤੁਸੀਂ ਬੁਲਾਉਂਦੇ ਹਨਾ। ਤਾਂ ਆਪਣੀ ਆ ਗਈ ਆ ਵੀਰੇ ਐਰਕੀ ਦੂਸਰੀ ਵੀਡੀਓ ਹਨਾ?
ਹਾਂਜੀ, ਦੂਸਰੀ ਵੀਡੀਓ ਵੀ।
ਪਹਿਲੀ ਵੀਡੀਓ ਦਾ ਵਾਹਵਾ ਪਿਆਰ ਮਿਲਿਆ ਵੀਰਾਂ ਦਾ।
ਵੀਰ ਜੀ, ਅੱਧੇ ਪੌਣੇ ਘੰਟੇ ਚ ਮਾਲ ਵਿਕ ਗਿਆ।
ਠੀਕ ਹੈ ਜੀ। ਮੈਂ ਅੱਗੇ ਵੇਖਿਆ, ਮੈਂ ਮਾਲ ਤੁਹਾਡਾ ਸਾਫ ਸੁਥਰਾ ਵੀਰੇ, ਤਾਂ ਰੇਟ ਵਪਾਰੀ ਵੀਰਾਂ ਦੇ ਲੈਣ ਵਾਲਾ।
ਹਾਂਜੀ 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 ਮਾਲ ਵਧੀਆ ਲਿਆਈਦਾ ਵਾ। ਬਿਲਕੁਲ ਬਿਲਕੁਲ, ਸਾਡੇ ਕੋਲ ਵਪਾਰੀ ਵੀਰਾਂ ਨੇ ਵੀ ਖੜਿਆ ਕੁਝ।
ਬਿਲਕੁਲ। ਕਿਹੋ ਜਿਹਾ ਤੁਸੀਂ ਰੇਟ ਕੀਤਾ ਵੀਰੇ? ਚਲੋ ਵਪਾਰੀ ਵੀਰਾਂ ਨੂੰ 5-7 ਹਜ਼ਾਰ ਕਿਰਾਇਆ ਵੀ ਨਹੀਂ ਦੁਖਦਾ ਹਨਾ ਜੀ।
ਹਾਂਜੀ, ਹਾਂ ਬਿਲਕੁਲ, ਗਾੜੀ ਆ ਕੇ ਅਗਲੇ ਨੂੰ ਕੋਈ ਬਚੇ ਤੇ ਫੇਰ ਹੀ।
ਬਚੇ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰੇ ਨਾਂ ਦੱਸਿਓ ਆਪਣਾ ਪਹਿਲਾਂ।
ਨਾਮ ਮੇਰਾ ਗੁਰਜਿੰਦਰ ਸਿੰਘ, ਪਿੰਡ ਮੰਜੀਆਂ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਜੀ 9915914976।
ਠੀਕ ਹੈ ਜੀ।
ਫਤਿਹਗੜ੍ਹ ਚੂੜੀਆਂ ਤੋਂ 4 ਕਿਲੋਮੀਟਰ ਜੇ ਬਟਾਲਾ ਰੋਡ ਤੇ, ਤੇ ਬਟਾਲੇ ਤੋਂ 20 ਕਿਲੋਮੀਟਰ ਜੇ, ਕਾਲੇ ਫਗਾਨੇ ਤੋਂ 3 ਕਿਲੋਮੀਟਰ ਜੇ ਪਿੰਡ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ
ਤਾਂ ਆਪਣੇ ਏਰੀਏ ਦੀ ਬੜੀ ਬੜੀ ਚੰਗੀ ਮੈਂਹ ਨਿਕਲਦੀ ਵੀਰੇ, ਬਾਰਡਰ ਏਰੀਏ ਦੀ ਹਨਾ, ਨੀਲੀ ਰਾਵੀਆਂ ਕੱਢ ਕੇ ਲਿਆਂਦੀਆਂ ਵੀਰੇ, ਚੰਗੀਆਂ ਵੱਡੀਆਂ ਝੋਟੀਆਂ ਆ ਗਈਆਂ ਹਨਾ ਜੀ।
ਹਾਂਜੀ ਹਾਂਜੀ ਇਹ ਵੀਰ ਜੀ ਬਾਰਡਰ ਏਰੀਏ ਤੋਂ ਲਿਆਂਦਾ ਜੇ ਜੋੜਾ ਨੀਲੀ ਦਾ। ਹਾਂਜੀ, ਇਹ ਪੱਟੀ ਸਾਈਡ ਤੋਂ ਲਿਆ ਹੈ।
ਪੱਟੀ ਸਾਈਡ ਤੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਪਾਕਿਸਤਾਨ ਦੀ ਨਸਲ ਹੈ ਇਹ।
ਪਾਕਿਸਤਾਨ, ਬਿਲਕੁਲ ਜੀ।
ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਐਂ ਪੂਰੀਆਂ ਨਿਸ਼ਾਨੀਆਂ ਆ ਗਈਆਂ ਹਨਾ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ।
ਤਾਂ ਕਰੀਏ ਸ਼ੁਰੂ ਵੀਰੇ, ਇਹ ਤੋਂ ਕਰ ਲਈਏ ਹਨਾ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਨੰਬਰ ਬਾਰੇ ਇਹਦੇ ਬਾਰੇ ਦੱਸ ਦੀ ਵੀਰੇ।
ਇਹ ਵੀਰ ਜੀ ਪਹਿਲਾ ਸੂਆ ਜੀ।
ਪਹਿਲਾ ਸੂਆ, ਠੀਕ ਹੈ ਜੀ।
ਹਾਂਜੀ, ਦੰਦਾਂ ਤੋਂ ਜਵਾਨ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇਹਦੇ ਕੋਲ ਇਸ ਟਾਈਮ ਤੇ ਤੀਜਾ ਦਿਨ ਸੂਈ ਨੂੰ ਆ, ਕੋਈ 10 ਲਾ ਲਓ, 11 ਲਾ ਲਓ, ਇੰਨਾ ਬੋਲਾ ਹੋਊ।
ਹਾਂਜੀ, ਬੋਲਾ ਹੈਗਾ ਹਨਾ ਜੀ ਸਟਾਰਟਿੰਗ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਨੀਲੀ ਰਾਵੀ ਚ ਆ ਗਈ ਆ, ਐ ਮਾਨਕੀ ਅੱਖ ਆ, ਕੱਦ ਕਾਠ ਵੱਡਾ ਆ ਗਿਆ ਵੀਰੇ। ਤਾਂ ਲੇਵਾ ਤੇ ਹਵਾਨੇ ਦੇ ਡੱਬ ਡੁੱਬ ਚੈੱਕ ਕਰ ਲਓ। ਤਾਂ ਬਹੁਤ ਚੰਗੀ ਝੋਟੀ ਆ ਵੀਰਿਓ, ਥਣ ਬੜਾ ਸਪੈਸ਼ਲ ਲੱਗਿਆ। ਕਿਆ ਬਾਤ ਆ ਜੀ। ਤੋਰ ਦੇ ਲੰਮੀ, ਤੋਰ ਦੇ ਵੀਰੇ, ਤੋਰ ਦੇ।
ਹਾਂਜੀ।
ਵੇਖੋ ਵੀਰੇ, ਚੈੱਕ ਕਰ ਲਿਓ, ਬਹੁਤ ਸੋਹਣੀ ਝੋਟੀ ਲੈ ਕੇ ਆਇਆ ਵੀਰ। ਲੈ ਵੀਰ ਕਮਾ ਲਓ।
ਤੇ ਠੰਡੀ ਧੀਰੀ ਆ,
ਕਿਆ ਬਾਤ ਹੈ ਜੀ।
ਪਿਓਰ ਨੀਲੀ ਦੀ ਆ। ਕੋਈ ਵੀ ਮਤਲਬ ਕਹਿੰਦੇ ਨਾ ਨੀਲੀ ਦੀ, ਥੋੜੇ ਪੈਰ ਚਿੱਟੇ ਹੁੰਦੇ ਨੀਲੀ ਦੀ ਕਹਿ ਦਿੰਦੇ ਆ।
ਬਿਲਕੁਲ ਵੀਰੇ ਬਿਲਕੁਲ। ਸਿੰਗ ਥਾਈ ਚਿੱਟਾ ਆ ਗਿਆ, ਸਿੰਗ ਥਾਈ ਚਿੱਟੇ ਆ ਗਏ, ਸਿੰਗ ਥਾਈ ਨਿਸ਼ਾਨੀਆਂ ਵੀਰਿਓ।
ਹਾਂਜੀ ਹਾਂਜੀ, ਇੱਕ ਸਿੰਗ ਚਿੱਟਾ ਅੱਧਾ ਤੇ ਅੱਧਾ ਕਾਲਾ। ਹਾਂਜੀ ਹਾਂਜੀ
ਤਾਂ ਚਵਾ ਚੂ ਤੇ ਵੀਰ ਜੀ ਫਿਰ ਇੱਕ ਨੰਬਰ ਹਨਾ।
ਵੀਰ ਜੀ ਓਕੇ, ਜਿੱਦਾਂ ਮੋਟਰ ਵਾਂਗੂ ਚਵਾ ਹੋਊਗਾ।
ਬਿਲਕੁਲ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਬੱਚਾ ਵੀ ਚੰਗੇ ਸੀਮਨ ਦਾ ਪਾ ਲਿਆ। ਬੱਚਾ ਕੀ ਆ ਗਿਆ ਵੀਰ ਜੀ?
ਬੱਚਾ ਵੀ ਜੀ ਕੱਟਾ ਜੀ ਇਹਦੇ ਮਗਰ।
ਕੱਟਾ ਗਿਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਬਹੁਤ ਚੰਗੀ ਝੋਟੀ ਆ ਵੀਰੇ ਕੋਲੇ, ਕੱਦ ਕਾਠ ਵਾਲੀ ਆ। ਤਾਂ ਸਿੰਗ ਸੁੰਗ ਦੀ ਕੁਆਲਿਟੀ ਸੋਹਣੀ ਆ। ਬਾਕੀ ਇਹੋ ਬੇਨਤੀ ਆ ਵੀਰਾਂ ਨੂੰ ਕਿ ਵੀਰੇ ਤੁਸੀਂ ਇੱਥੇ ਚੱਲ ਕੇ ਆਓਗੇ ਨਾ, ਦੂਰੋਂ ਵੀ ਆਓਗੇ, ਤੁਸੀਂ ਪਸ਼ੂ ਨਹੀਂ ਵੀਰ ਦੇ ਛੱਡ ਕੇ ਜਾਂਦੇ, ਕਿਉਂਕਿ ਵੱਡੀਆਂ ਝੋਟੀਆਂ ਨੇ ਵੀਰਿਓ, ਨਸਲ ਦੀਆਂ ਨੇ, ਲੇਵੇ ਬਾਜ ਨੇ, ਬਿੰਦੀਆਂ ਨਾਲ ਲੇਵਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ। ਤੇ ਵੀਰ ਜੀ ਇਹਨੇ ਮਤਲਬ ਕੋਈ ਦੁੱਧ ਤੇ ਆਉਣਾ ਵਾ ਤੇ ਹਾਲੀ ਤੇ ਬਿਲਕੁਲ ਤੀਜਾ ਦਿਨ ਆ ਬੋਲੇ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਨਾਲੇ ਵੀਰੇ ਕਿਹੋ ਜਿਹੀਆਂ ਝੋਟੀਆਂ ਲਿਆਂਦੀਆਂ ਤੂੰ ਹਨਾ?
ਹਾਂਜੀ ਹਾਂਜੀ।
ਐਵੇਂ ਦੀ ਝੋਟੀਆਂ ਦੀ ਕਿੰਨੀ ਸਿਫਤ ਕਰੋ ਉਨੀ ਥੋੜੀ ਆ, ਕਿਉਂਕਿ ਪਸ਼ੂ ਸਾਫ ਸੁਥਰਾ ਹਨਾ ਜੀ।
ਵੀਰ ਜੀ ਚੰਗਾ ਹੀ ਮਾਲ ਤੁਹਾਨੂੰ ਪਤਾ, ਹਾਂਜੀ ਵੇਖਦਾ ਜੇ।
ਤਾਂ ਇਹੋ ਜਿਹੇ ਪਸ਼ੂ ਤੋਂ ਫਿਰ ਦੂਰੋਂ ਵੀ ਵੀਰ ਝਿਜਕਦੇ ਨਹੀਂ ਆਉਣ ਲੱਗੇ ਹਨਾ, ਬੇਫਿਕਰ ਹੋ ਕੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਕੋਈ ਆਣ ਕੇ ਆਪਣੀ ਤਸੱਲੀ ਕਰਕੇ ਖੜੇ।
ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰੇ ਜੇ ਮੁੱਲ ਦੀ ਗੱਲ ਕਰੀਏ ਇਹਦੇ ਝੋਟੀ ਦੇ ਤੇ ਕਿੰਨੇ ਦੀ ਦੇ ਦੇਣੀ ਆ ਇਹ?
ਮੁੱਲ ਵੀਰ ਜੀ ਇਹਦਾ ਭਾਵੇਂ ਇੱਕ 35 ਕਰਾ ਲਓ, 30 ਕਰਾ ਲਓ, ਇੱਕ 25 ਦੀ ਦੇ ਦਾਂਗੇ।
ਹਾਂਜੀ, 1.25 ਦੀ।
ਹਾਂਜੀ।
ਠੀਕ ਹੈ ਵੀਰੇ, ਮਾਨਤਾਨ ਹੋ ਜੂ ਵੀਰੇ, ਛੋਟ ਛੱਪਾ
ਚਲੋ ਮਾਨਤਾਨ ਹੋ ਜੂ ਕੋਈ ਭੈਣ ਭਰਾ ਜਿਹੜਾ ਵੀ।
ਫੋਨ ਲਾਵੇ ਹਨਾ।
ਹਾਂਜੀ, ਫੋਨ ਲਾਵੇ।
ਤਾਂ ਵੇਖੋ ਵੀਰੇ ਕੋਈ 45 40 ਨਹੀਂ ਵੀਰ ਨੇ ਕੀਤਾ, 25 ਦੀ ਹਨਾ ਜੀ।
ਹਾਂਜੀ ਹਾਂਜੀ।
2000 ਛੱਡ ਦੀ ਵੀਰੇ ਹਨਾ, 23 ਦੀ,
ਪੰਜ ਹੀ ਛੱਡ ਦਾਂਗੇ ਕੁਲਜਿੰਦਰ ਜੀ।
20 ਦੀ।
ਹਾਂਜੀ, ਇੱਕ 20 ਦੀ ਦੇ ਦਾਂਗੇ।
ਕਿਆ ਬਾਤ ਹੈ।
ਹਾਂਜੀ।
ਤਾਂ ਵੇਖੋ ਵੀਰੇ, ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਚੰਗੀ ਝੋਟੀ ਆ, 1.20 ਦੀ ਹੋ ਜੂ। ਬਾਕੀ ਵੀਰੇ ਬਹਾਨੇ ਤੇ ਨਾੜਾਂ ਨੂੜਾਂ ਚੈੱਕ ਕਰ ਲਓ, ਬਹੁਤ ਕੁਆਲਿਟੀ ਦੀ ਝੋਟੀ ਆ ਵੀਰੇ, ਸੋਹਣੀ ਝੋਟੀ ਆ, 1.20 ਦੀ। ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਵੀਰੇ,
ਇਹ ਵੀਰ ਜੀ ਦੂਜਾ ਸੂਆ ਜੇ।
ਦੂਜਾ ਸੂਆ, ਇਹ ਵੀ ਨੀਲੀ ਰਾਵੀ ਚ ਆ ਗਈ ਹੈ ਨਾ ਜੀ।
ਹਾਂਜੀ। ਨੀਲੀ ਰਾਵੀ ਜੀ। ਇਹਦੇ ਕੋਲ ਇਹ ਅੱਜ ਤੋਂ ਕੋਈ 7-8 ਦਿਨ ਦੀ ਸੂਈ ਜੇ।
ਠੀਕ ਹੈ ਜੀ,
ਇਹਦੇ ਕੋਲ 12 ਕਿਲੋ ਦੁੱਧ ਹੋਣਾ ਜੇ ਸਟਾਰਟ।
12 ਕਿਲੋ ਆ ਇਸ ਟਾਈਮ।
ਹਾਂਜੀ।
ਤੇ ਬੱਚਾ ਕੀ ਆ ਗਿਆ ਇਹਦੇ ਵਿੱਚ?
ਬੱਚਾ ਇਹਦੇ ਮਗਰ ਵੀਰ ਜੀ ਕੱਟੀ ਜੇ।
ਇਹਦੇ ਕੱਟੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ ਮਗਰ ਕੱਟੀ ਆ ਗਈ ਆ, ਨੀਲੀ ਰਾਵੀ ਚ ਆ ਗਈ ਆ, ਸਿੰਗ ਸੁੰਗ ਦੀ ਕੁਆਲਿਟੀ ਸੋਹਣੀ ਆ। ਤਾਂ ਬਾਕੀ ਵੀਰੇ ਲੰਮੀ ਬੇਲ ਦੀ ਆ, ਫੁੱਲ ਕੱਦ ਵਜਣਾ ਝੋਟੀ ਦਾ, ਸਿੰਗਲ ਹੱਡੀ ਵਾਲੀ ਆ ਗਈ ਆ। ਕਿਆ ਬਾਤ ਆ, ਬਹੁਤ ਚੰਗੀ ਝੋਟੀ ਆ। ਲੇਵਾ ਲੂਵਾ ਚੈੱਕ ਕਰ ਲਓ ਵੀਰਿਓ। ਮੇਨ ਗੱਲ ਹੁੰਦੀ ਵੀਰੇ ਥਣ ਭਾਂਡੇ ਵਾਲਾ ਪਸ਼ੂ ਹੋਵੇ, ਦੁੱਧ ਉਹਨੇ ਭਰਨਾ, ਇੱਕ ਨਸਲ। ਤਾਂ ਚੈੱਕ ਕਰ ਲਓ ਥਣ ਥੁਣ ਦੀ ਕੁਆਲਿਟੀ ਲਾਗੇ ਤੋਂ। ਤਾਂ ਸਿੰਗਲ ਹੱਡੀ ਆ ਵੀਰੇ, ਸੋਹਣੀ ਝੋਟੀ ਆ, ਬਹੁਤ ਪਿਆਰੀ ਝੋਟੀ, ਲੰਮੀ ਬੇਲ ਆ। ਕਿਆ ਬਾਤ ਆ ਜੀ। ਵੀਰ ਜੀ ਫਿਰ ਚੰਗਾ ਦੁੱਧ ਚਵਾਜੂ ਝੋਟੀ, ਕੱਦ ਕਾਠ ਦਾ ਬਹੁਤ ਆ,
ਇਹ ਵੀਰ ਜੀ 14-15 ਕਿਲੋ ਦੁੱਧ ਚਵਾ ਜੀ।
ਚਵਾਜੂ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਥਣ ਚੰਗਾ ਲੱਗਿਆ ਜੀ।
ਹਾਲੀ ਤੁਹਾਨੂੰ ਦੱਸਿਆ ਸੇਵਾ ਸਤਵਾਂ ਦੇਣੇ ਆ ਤੇ 11-12 ਕਿਲੋ ਤਿਆਰ ਆ।
ਬਿਲਕੁਲ ਬਿਲਕੁਲ। ਬਾਕੀ ਦੁੱਧ ਵੀਰੇ ਹੁਣ ਵੇਖੋ ਨਸਲ ਆ, ਇਹਨੇ ਲੇਵਾ ਲੂਆ ਵੀ ਸ਼ਾਨਦਾਰ ਆ, ਦੁੱਧ ਗਾੜੀ ਵੀਰਾਂ ਦੀ ਸੇਵਾ ਦਾ ਹਨਾ ਜੀ, ਗਾੜੀ ਦੁੱਧ ਸੇਵਾ ਦਾ ਵੀਰਿਓ, ਕਿਉਂਕਿ ਪਸ਼ੂ ਨਸਲ ਦੇ ਆ, ਦੁੱਧ ਗਾੜੀ ਸੇਵਾ ਦਾ
ਹਾਂਜੀ ਹਾਂਜੀ, ਬਿਲਕੁਲ ਗਾੜੀ ਸੇਵਾ ਦਾ ਜੀ। ਹਾਂਜੀ। ਦੁੱਧ ਜਿਹੜਾ ਦੁੱਧ ਸਿਆਣੇ ਆਖਿਆ ਬਜ਼ੁਰਗਾਂ ਨੇ, ਦੁੱਧ ਪਾਏ ਦਾ ਹੁੰਦਾ ਜੀ।
ਪਾਈ ਦਾ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ ਲਾਗੋਂ ਥਣ ਦੀ ਕੁਆਲਿਟੀ, ਬਹੁਤ ਪਿਆਰਾ ਥਣ ਲੱਗਾ, ਲੇਵਾ ਸ਼ਾਨਦਾਰ ਲੱਗਿਆ, ਠੰਡੀਆਂ ਧੀਰੀਆਂ ਬਿਲਕੁਲ।
ਬਾਕੀ ਠੰਡੀਆਂ ਧੀਰੀਆਂ ਵਾ। ਹਾਂਜੀ ਹਾਂਜੀ।
ਤਾਂ ਬੱਚਾ ਵੀਰਿਓ ਚੰਗੇ ਸੀਮਨ ਦਾ ਆ ਗਿਆ ਹਨਾ, ਕੱਟੀ ਆ ਗਈ ਮਗਰ।
ਬੱਚਾ ਵੀ ਜੀ, ਹਾਂਜੀ ਹਾਂਜੀ, ਚੰਗੇ ਸਿੰਘ ਕੱਟੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਇਹਦਾ ਮੁੱਲ ਦੀ ਗੱਲ ਕਰੀਏ, ਇੱਕ ਝੋਟੀ ਕਿੰਨੇ ਦੀ ਹੋ ਜੂ?
ਮੁੱਲ ਵੀ ਜੀ ਇਹਦਾ ਵੀ ਭਾਵੇਂ 35 ਕਰਾ ਲਓ, ਭਾਵੇਂ 30 ਕਰਾ ਲਓ, ਇਹ ਇੱਕ 25 ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਇਹ ਵੀ 1.25 ਦੀ।
ਇੱਕ 25 ਦੀ ਦੇ ਦਾਂਗੇ।
ਕਿਆ ਬਾਤ ਹੈ ਜੀ। ਤਾਂ ਵੀਰੇ ਇਹਦਾ ਵੀ ਹੋ ਜੂ ਮਾਨਤਾਨ ਵਿੱਚੋਂ
ਹਾਂਜੀ ਹਾਂਜੀ। ਚਲੋ ਮਾਨਤਾਨ ਕਰਦਾ ਕੋਈ ਭੈਣ ਭਰਾ ਫੋਨ ਲਾਵੇ ਜੀ, ਦੂਰੋਂ ਆਊਗਾ।
ਦੋ ਛੱਡ ਦਿਓ ਇਹਦਾ ਹਨਾ, 23 ਦੀ।
ਪੰਜ ਹੀ ਛੱਡ ਦਾਂਗੇ ਇਹਦਾ ਵੀ।
ਇਹ ਵੀ 20 ਦੀ।
ਹਾਂਜੀ ਹਾਂਜੀ, ਇਹ ਵੀ 20 ਦੀ ਦੇ।
ਤੇ ਜੇ ਕੋਈ ਵੀਰੇ ਕਿਦਾਂ ਦੋਵੇਂ ਨੀਲੀ ਰਾਵੀ ਵੀਰ ਹੁੰਦੇ ਆ ਕਿ ਬੜੇ ਚਾਹਵਾਨ, ਤਾਂ ਜੋੜੇ 'ਚੋਂ ਮਾਨਤਾਨ ਹੋ ਜੂ ਹਨਾ।
ਜੋੜਾ ਜੇ ਕੋਈ ਵੀ ਭੈਣ ਭਰਾ ਲਵੇ ਤੇ ਜੋੜਾ 230 ਦਾ ਦੇ ਦਾਂਗੇ।
ਹਾਂਜੀ, 2.30 ਦਾ।
ਹਾਂਜੀ।
ਠੀਕ ਆ, ਕਿਆ ਬਾਤ ਆ। ਵੇਖੋ ਵੀਰੋ ਬਹੁਤ ਸ਼ਾਨਦਾਰ ਝੋਟੀਆਂ ਨੇ, ਥਣ ਥੁਣ ਚੰਗੇ ਲੱਗੇ ਆ, ਕੱਦ ਕਾਠ ਵਾਲੀਆਂ ਨੇ, ਤਾਂ ਲੰਮੀ ਬੇਲ ਦੀਆਂ ਦੋਵੇਂ ਸੋਹਣੀਆਂ ਸੁਨੱਖੀਆਂ ਝੋਟੀਆਂ। ਬਾਕੀ ਫੋਨ ਜ਼ਰੂਰ ਲਾ ਲਿਓ ਵੀਰ ਨੂੰ।
ਚੋਣ ਆ ਕਿਤੇ ਮੋਟਰਾਂ ਨੂੰ ਮੋਟੀ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਇੱਕ ਨੰਬਰ।
ਚਵਾ ਇੱਕ ਨੰਬਰ ਹੈ ਨਾ ਜੀ? ਬਿਲਕੁਲ। ਤਾਂ ਤੀਜੇ ਨੰਬਰ ਤੇ ਆ ਗਈ ਵੀਰੇ।
ਇਹ ਹਾਂਜੀ, ਇਹ ਅੱਗੇ ਆ ਗਈ ਜੀ। ਇਹ ਵੀਰ ਜੀ ਦੂਜਾ ਸੂਆ ਜੀ, ਇਹ ਰਾਤ ਦੀ ਸੂਈ ਜੀ।
ਦੂਜਾ ਸੂਆ ਰਾਤ ਦੀ।
ਹਾਂਜੀ ਹਾਂਜੀ ਹਾਂਜੀ, ਹਾਲੀ ਥੋੜਾ ਜਿਹਾ ਲੱਪਾ ਲੁੱਪਾ ਲੱਗਾ ਵਾ ਝੋਟੀ ਨੂੰ, ਰਾਤ ਦੀ ਸੂਈ ਆ।
ਠੀਕ ਆ ਜੀ। ਬਿਲਕੁਲ ਸੋਹਣੀ ਝੋਟੀ ਹੈ ਵੀ, ਹੈ ਨਾ ਜੀ?
ਹਾਂਜੀ ਹਾਂਜੀ,
ਤਾਂ ਵੀਰੇ ਇਹਨੇ ਬੱਚਾ ਕੀ ਪਾਲਿਆ?
ਇਹਦੇ ਮਗਰ ਕੱਟਾ ਜੀ।
ਕੱਟਾ ਆ ਗਿਆ, ਹੈ ਨਾ?
ਹਾਂਜੀ ਹਾਂਜੀ, ਹਾਲੀ ਦੇ ਪੱਠੇ ਹੁਣ ਖਾਣ ਲੱਗੀ ਆ, ਵਿਚਾਰੀ ਪੀੜ ਭੱਜੀ ਤੁਹਾਨੂੰ ਪਤਾ।
ਠੀਕ ਹੈ ਜੀ। ਬਿਲਕੁਲ।
ਹਾਂਜੀ ਹਾਂਜੀ, ਬਾਕੀ ਇਹ ਵੀ ਚੋਣ ਚਾਣ ਚੰਗੀ ਆ, ਦੁੱਧ ਚੰਗਾ ਕਰ ਦੂ।
ਤਾਂ ਬਾਕੀ ਵੀਰੇ ਹੈ ਇੱਕ ਰੰਗ ਕਾਲੀ ਪੂਛ ਤੋਂ ਲੈ ਕੇ, ਹਨਾ ਜੀ?
ਇੱਕ ਰੰਗ ਕਾਲੀ। ਹਾਂਜੀ ਹਾਂਜੀ,
ਪੂਛ ਤੋਂ ਲੈ ਕੇ ਸਿਰ ਤਾਈਂ ਇੱਕ ਰੰਗ ਵੀਰੇ ਕਾਲੀ ਆ ਗਈ ਝੋਟੀ।
ਇੱਕ ਰੰਗ ਕਾਲੀ ਆ, ਫਿਰ ਠੰਡੀ ਧੀਰੀ ਆ।
ਬਿਲਕੁਲ ਸੋਹਣੀ ਝੋਟੀ ਆ ਜੀ।
ਹਾਂਜੀ,
ਤਾਂ ਬਾਕੀ ਵੀਰੋ ਤਾਜੀ ਸੂਈ ਆ ਹਜੇ, ਮਗਰੇ ਦੇ ਕੱਟਾ ਆ ਗਿਆ ਵਾ। ਤਾਂ ਸੋਹਣੀ ਝੋਟੀ ਆ,
ਜਿੰਨੀ ਹੈਗੀ ਸਾਰੀ ਸਾਫ਼ ਜੀ।
ਸਾਫ ਆ ਜੀ।
ਹਾਂਜੀ, ਸਿੰਘ ਮੂੰਹ ਕੱਦ ਥਣ ਦੀ ਸਭ ਸਾਫ਼।
ਬਿਲਕੁਲ। ਆਹ ਵੀਰੋ ਬੱਚਾ ਆ ਗਿਆ ਜੋ ਕੱਟਾ ਮਗਰ ਆ ਗਿਆ ਜੀ।
ਹਾਂਜੀ ਹਾਂਜੀ, ਕੱਟਾ ਮਗਰ ਜੀ।
ਠੀਕ
ਇਧਰੋਂ
ਠੀਕ ਹੈ ਵੀਰੇ। ਮੁੱਲ ਇਹਦਾ?
ਇਹਦਾ ਮੁੱਲ ਵੀਰ ਜੀ 80 ਕਰ ਲਈਏ, 82 ਕਰ ਲਈਏ, 75,000 ਦੀ ਝੋਟੀ ਦੇ ਦਾਂਗੇ।
ਹਾਂਜੀ, ਕਿਆ ਬਾਤ ਹੈ।
ਹਾਂਜੀ ਹਾਂਜੀ, 75,000, 500 ਰੁਪਇਆ ਛੋੜ ਹੋਣੀ ਜੀ ਇਹਦੇ ਵਿੱਚ।
75 ਦੀ? ਠੀਕ ਹੈ। ਛੋਟ ਛੱਪਾ ਹੋ ਜੀ ਵਿੱਚੋਂ? ਠੀਕ ਹੈ, ਨਹੀਂ ਜਾਇਜ਼ ਹੈ ਜੀ।
ਹਾਂਜੀ ਹਾਂਜੀ, 74.5 ਦੀ ਦੇ ਦਾਂਗੇ।
74.5 ਦੀ, ਹੈ ਨਾ ਜੀ? ਤਾਂ ਬਾਕੀ ਵੀਰੋ ਚੈੱਕ ਕਰ ਲਓ, ਬੱਚਾ ਵੀ ਚੰਗੇ ਸੀਮਨ ਦਾ ਵਾ, ਐ ਮਾਨ ਕੀ ਅੱਖ ਵਾਲਾ ਦਿੱਤਾ, ਹੈ ਨਾ ਜੀ?
ਹਾਂਜੀ,
ਕਿਉਂਕਿ ਹੁਣ ਪਸ਼ੂ ਨਸਲ 'ਚ ਇੱਕ ਰੰਗ ਕਾਲੀ ਆ ਗਈ ਨਾ, ਤਾਂ
ਬਹੁਤ ਚੰਗੀ ਥਣ, ਬੜਾ ਚੰਗਾ ਚੋਣ, ਬਹੁਤ ਚੰਗੀ ਲੱਗੀ ਆ। ਹਾਂਜੀ, ਬਾਕੀ ਵੇਖੋ ਭੈਣ ਭਰਾਵਾਂ ਨੂੰ ਪਤਾ ਹੀ ਰਾਤ ਦੀ ਸੂਈ ਹੈ, ਲੱਪਾਂ ਤੇ ਮਾੜਾ ਮੋਟਾ ਡੰਗਰ ਲਾਉਂਦਾ ਹੀ ਜੇ।
ਰੇਟ ਬਹੁਤ ਵਧੀਆ ਲੱਗਿਆ ਵੀਰੇ। ਮੈਂ ਨਾ ਵੀਰੇ 74.5 ਦੀ ਹੋਈ ਤਾਂ ਕੋਈ ਵੀ ਚੋਗੇ ਹਨਾ, ਬੱਚੇ ਬੁੱਚੇ ਨੂੰ ਕੈਮ ਰੱਖੇ ਤਾਂ ਸੂਆ ਚੋਗੇ ਵੇਖ ਜਾਂਦੀ ਆ, ਹਨਾ ਜੀ?
ਹਾਂਜੀ, 74.5। ਹਾਂਜੀ ਹਾਂਜੀ ਹਾਂਜੀ, ਫੇਰ ਵਿਕ ਜਾਂਦੀ 40 40 45 ਹਜ਼ਾਰ ਦੀ।
ਚੰਗੀ ਝੋਟੀ ਆ, ਰੇਟ ਸੋਹਣਾ ਕੀਤਾ ਵੀਰ ਨੇ, ਥਣ ਥੁਣ ਚੰਗਾ ਲੱਗਿਆ ਵੀਰਿਓ, ਤਾਂ ਲੇਵੇ ਵਾਲੀ ਆ ਜੀ।
ਅਰੇ ਅਰੇ ਪੁੱਤ, ਥਣ ਬਹੁਤ ਚੰਗਾ, ਹਾਲੀ ਤੇ ਬਾਨੀ ਆ ਝੋਟੀ ਖਾ ਪੀ ਕੇ ਤੇ।
ਬਿਲਕੁਲ। ਉਹ ਵੀਰੇ ਹੁਣ ਖਾ ਪੀ ਕੇ ਬਣੋ, ਇਹ ਸੂਚ ਆਈ ਹੈ ਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਇਹ ਵੇਲੇ ਵੀ ਇਹਦੇ ਕੋਲ ਬੋਲਾ ਵੀਰ ਜੀ 6-7 ਕਿਲੋ ਤਿਆਰ ਹੋਣਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਅੱਜ ਤੋਂ ਘੱਟ ਵੀ ਕੀ ਦਊ ਵੀਰੇ, ਲੇਵੇ ਵਾਲੀ ਆ।
ਹਾਂਜੀ, 10 ਕਿਲੋ ਦੁੱਧ ਦੇ ਜੂਗੀ।
ਬਿਲਕੁਲ।
ਹਾਂਜੀ,
ਠੀਕ ਹੈ ਜੀ। ਤਾਂ ਆ ਗਈ ਅਗਲੇ ਬੰਨੇ ਮੈਂ ਵੀ।
ਇਹ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ ਮੱਝ, ਇਹ ਥੋੜਾ ਜਿਹਾ ਵਿਖਾਲਾ ਨਹੀਂ ਵਿਖਾਲਦੀ, ਦੁੱਧ ਇਹਦੇ ਕੋਲ ਹੁਣ 9 ਲੀਟਰ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਇਹਦਾ ਬੱਚਾ ਵੀਰੇ?
ਇਹਦਾ ਬੱਚਾ ਕੱਟੀ ਜੀ ਉਧਰ ਵੱਜੀ ਆ, ਭਾਵੇਂ ਇਹ 15 ਕੁ ਦਿਨ ਦੀ ਸੂਈ, 15 ਤੋਂ 20 ਦਿਨ ਦੀ।
ਅੱਛਾ, ਕੱਟੀ ਬੱਜੀ ਉਹਦੀ। ਠੀਕ ਹੈ, ਖੋਲੋ ਵੀਰੇ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ ਚੰਗੀ ਮੈਂ ਆ, ਤਾਂ ਸੱਚ ਬਿਲਕੁਲ ਬਿਲਕੁਲ।
ਆਪਾਂ ਸੱਚ ਦੱਸਣਾ ਜਿਹੜੀ ਗੱਲ। ਹਾਂਜੀ, ਇਹ ਥੋੜਾ ਜਿਹਾ ਭੈਣ ਭਰਾ ਮਤਲਬ।
ਮੈਂ ਨਾ ਵੀਰੇ ਸੱਚਾਈ ਦਾ ਕੰਮ ਆ ਇਹੀ ਆ। ਹੁਣ ਇਹ ਨਹੀਂ ਆ ਕਿ ਵਿਖਾਵਾ ਨਹੀਂ ਤਾਂ ਜਾਂ ਇਹਨੂੰ ਟਾਈਮ ਲਾ ਦੇਣਾ ਫਿਰ ਵਿਖਾਵਾ ਬਣਾ ਦੇਣਾ, ਉਹ ਕੰਮ ਨਹੀਂ ਤੁਹਾਡਾ ਹੈਗਾ, ਹਨਾ ਜੀ?
ਹਾਂਜੀ, ਉਦੋਂ ਵੇਖੋ। ਨਾ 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 ਨਾ, ਹਾਂਜੀ, ਨਾ ਬਿਲਕੁਲ।
ਕੰਮ ਸਾਫ ਸੁਥਰਾ ਵੀਰੇ। ਤਾਂ ਦੁੱਧ 9 ਲੀਟਰ ਵੀਰ ਨੇ ਦੱਸਿਆ, ਤਾਂ ਭਾਰੇ ਪੱਲੇ 'ਚ ਆ, ਵਜਨ ਵਾਲੀ ਆ।
ਹਾਂਜੀ,
ਬਾਕੀ ਵੀਰੇ ਚੰਗੀ ਮੈਂ ਆ।
ਚੋਣ ਜਾਣ ਸਭ ਕੁਝ ਓਕੇ, ਸਿਰਫ ਵਿਖਾਲਾ ਥੋੜਾ ਜਿਹਾ ਘੱਟ ਆ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਦੁੱਧ ਕੋਈ ਚੱਕਰ ਹੀ ਨਹੀਂ ਤੇ
ਠੀਕ ਹੈ। ਤਾਂ ਬਾਕੀ ਵੀਰੇ ਸਮਾਂ ਵੀ ਅਜੇ ਦੁਪਹਿਰ ਦਾ, ਸ਼ਾਮ ਤਾਈਂ ਤਾਂ ਤਿਆਰ ਹੋ ਜਾਂਦੀ ਉਹ।
ਸ਼ਾਮ ਤਾਈਂ ਬਣ ਜਾਂਦੀ ਆ।
ਹਾਂਜੀ, ਬਣ ਜਾਂਦੀ।
ਪਰ ਇਹ ਵੀ ਜਿੱਦਾਂ ਕਿ ਕਈਆਂ ਡੰਗਰਾਂ ਦਾ ਐਵੇਂ ਭਕਾਨਾ ਜਿਹਾ ਫੁੱਲਿਆ ਹੁੰਦਾ ਵਾ, ਉਹ ਚੀਜ਼ ਹੈ ਨਹੀਂ ਆ।
ਬਿਲਕੁਲ ਬਿਲਕੁਲ, ਉਹ ਆਨੀ ਹੈ ਨਾ ਨਿੱਗਰ ਲੇਵੇ ਦੀ।
ਨਿੱਗਰ ਲੇਵੇ ਦੀ ਹਵਾਨੇ ਦੀ, ਥੋੜਾ ਗਾਂਹ ਨੂੰ ਹਵਾਨਾ।
ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰੇ, ਸੱਚਾਈ ਹੈ ਜੋ ਤੁਹਾਡੇ ਸਾਹਮਣੇ ਆ, ਵਿਖਾਵਾ ਘੱਟ ਆ ਪਰ ਮੈਂ ਭਾਰੇ ਪੱਲੇ 'ਚ ਆ, ਦੁੱਧ ਸੋਹਣਾ।
ਮੈਂ ਭਾਵੇਂ ਚਾਰੂ ਬੜੀ ਆ।
ਠੀਕ ਹੈ ਜੀ।
ਮੈਂ ਤਾਂ ਉਦੋਂ ਨੂੰ ਕੁਲਜਿੰਦਰ ਜੀ ਵੇਖੋ ਕਾਇਮ ਹੋ ਗਈ ਆ ਤੇ।
ਕਾਇਮ ਹੋ ਗਈ।
ਹਾਂਜੀ,
ਮਗਰ ਵੀ ਇਹਦੇ ਤੁਸੀਂ ਦੱਸਣ ਦੇ ਕੱਟੀ ਆ ਗਈ ਹੈ ਨਾ।
ਮਗਰ ਵੀ ਕੱਟੀ, ਉਹ ਵੀ ਪੂਰੀ ਕਾਇਮ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਜੇ ਮੰਨ ਲਓ ਦੁੱਧ ਦੇ ਥੱਲੇ ਹੈਗਾ ਤੇ ਕੱਟੀ ਕਾਇਮ ਆ, ਨਹੀਂ ਤੇ ਕੱਟੀ ਕਿੱਥੋਂ ਕਾਇਮ ਰਹਿਣੀ ਇਹਨਾਂ ਚਿਰ।
ਕੱਟੀ ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਥਣ ਪਿਆਰਾ ਲੱਗਿਆ, ਕਿਆ ਬਾਤ ਆ ਜੀ। ਵਜਨ ਬਹੁਤ ਆ ਵੀਰੇ, ਚਾਰੂ ਚੂਰੂ ਬਹੁਤ ਆ ਹਨਾ ਜੀ।
ਇਹ ਵੀਰੇ 45-50 ਹਜ਼ਾਰ ਦੀ ਤੇ ਫੰਡਰ ਹੀ ਆ ਕੁੜੀ ਆ ਵੀ ਉਹ ਜੀ।
ਬਿਲਕੁਲ, ਵਜਨ ਬਹੁਤ ਆ।
ਚਾਰੂ ਦਾ ਕੱਦ ਵਜਣ ਆ।
ਕੱਟੀ ਕਿਹੜੀ ਵੀਰੇ ਇਹਦੇ?
ਕੱਟੀ ਵੀਰ ਜੀ ਦੀ ਉਹ ਜੇ ਪਰਲੀ ਸਾਈਡ।
ਅੱਛਾ, ਉਹ ਪਰਲੀ ਆ।
ਹਾਂਜੀ, ਲਾਲ ਰੱਸੀ
ਵੇਖੋ ਵੀਰੇ, ਬੱਚਾ ਚੰਗੇ ਸੀਮਨ ਦਾ ਜੋ, ਕੱਟੀ ਆ ਗਈ। ਠੀਕ ਹੈ। ਤਾਂ ਵੀਰੇ ਮੁੱਲ ਇਹਦਾ?
ਇਹਦਾ ਮੁੱਲ ਕੁਲਜਿੰਦਰ ਜੀ 70 ਕਰ ਲਈਏ, 68 ਕਰ ਲਈਏ, 65,000 ਦੀ ਹਾਂ ਨਾ ਹੀ ਦੇ ਦਾਂਗੇ, 65 ਦੀ ਦੇ ਦਾਂਗੇ।
ਹਾਂਜੀ, 65 ਦੀ। ਠੀਕ ਹੈ ਜੀ, ਬਿਲਕੁਲ ਜਾਇਜ਼।
ਹਾਂਜੀ ਹਾਂਜੀ
ਵੇਖੋ ਵੀਰੇ, ਭਾਰੇ ਪੱਲੇ 'ਚ ਆ ਗਈ, ਮਗਰ ਵੀ ਕੱਟੀ, ਦੁੱਧ 9 ਲੀਟਰ ਆ, ਤਾਂ 65,000 ਦੀ ਵੀਰ ਕਹਿੰਦਾ ਹੋ ਜੂ। ਬਾਕੀ ਫੋਨ ਲਾ ਲੈਣ, ਛੋਟ ਛੱਪਾ ਹੋ ਜੂ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਇਹੀ ਪਸ਼ੂ ਆ ਗਏ ਹਨਾ।
ਇਹੀ ਵੱਛੀ। ਇੱਕ ਵੱਛੀ ਆਪਣੇ ਕੋਲ ਪਹਿਲਾ ਸੂਆ, ਉਹ 10 ਦਿਨ ਦੀ ਹਾਲੀ 10-12 ਦਿਨ ਲੈਂਦੀ ਆ।
ਤਾਂ ਵੇਖੋ, ਹਾਂਜੀ, ਠੀਕ ਹੈ ਜੀ।
ਉਹ ਇਰਾਦਾ ਤਾਂ ਨਹੀਂ ਵੀਡੀਓ 'ਚ ਪਾਉਂਦਾ, ਅਗਲੀ ਵੀਡੀਓ 'ਚ ਮੈਂ ਇਰਾਦਾ ਪਾਵਾਂਗੇ।
ਆ ਚਲੋ ਨਹੀਂ, ਕਈ ਵੀਰ ਚਲੋ ਜੇ 10 ਦਿਨ ਖੜ ਜੀ ਗਈ ਸਾਂਭ ਲੈਂਦੇ ਵੀਰ, ਤਾਂ
ਚਲੋ ਤਾਂ ਜੇ ਦਿਖਾਉਣੀ ਤਾਂ ਦਿਖਾ ਦਿਓ। ਪਹਿਲਾ ਸੂਆ ਵਾ,
ਚੰਗੀ ਕੁਆਲਿਟੀ ਦੀ ਵੀਰੇ ਹਨਾ, ਨਸਲ ਆ।
ਕੁਆਲਿਟੀ ਦੀ, ਕੁਆਲਿਟੀ ਦੀ। ਹਾਂਜੀ ਹਾਂਜੀ, 20-22 ਕਿਲੋ ਇਹਦੀ ਮਾਂ ਨੇ ਮਤਲਬ ਦੁੱਧ ਭਰਿਆ, ਉਹਦੀ ਵੱਛੀ ਆ।
ਤਾਂ ਵੇਖੋ ਵੀਰਿਓ ਦੇਣ। ਠੀਕ ਹੈ ਜੀ, ਚੰਗੇ ਰਿਕਾਰਡ ਵਾਲੀ ਵੀਰਿਓ ਬਰੀਡ ਆ।
ਹਾਂਜੀ ਹਾਂਜੀ, ਚੰਗੇ ਰਿਕਾਰਡ ਵਾਲੀ ਆਪਣੇ ਲਾਗੇ ਬੰਨੇ ਲਈ ਆ।
ਤਾਂ ਕਿਹੜੇ ਵੀਰ ਨੇ ਚਲੋ 10 ਦਿਨ ਸਾਂਭ ਲੂਗਾ।
ਫਿਰ ਥਾਣ ਬੜਾ ਚੰਗਾ, ਠੰਡੀ ਧੀਰੀ, ਭਾਵੇਂ ਕੋਈ ਇਦਾਂ ਹੀ ਬਹਿ ਜੇ, ਸਿਰਫ ਇਹ ਆ ਵੀ 10 ਦਿਨ ਸਾਂਭਣ ਵਾਲੀ ਜੀ।
ਬਿਲਕੁਲ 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 ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਰੰਗ ਬਾਜ ਆ, ਪ੍ਰਿੰਟ ਵੇਖੋ ਵੈੜ ਦਾ ਤੇ ਬਰੀਡ ਆ। ਬਾਕੀ ਵੀਰੇ ਨਾਲੇ ਕਿਹੜੇ ਪਸ਼ੂ ਦਾ ਪਤਾ ਹੋਵੇ ਵੀ ਇਹ ਚੰਗੇ ਰਿਕਾਰਡ ਚੋਂ ਆ, ਉਹਦਾ ਉਹਨੂੰ ਦਿਲ ਵੀ ਕਰਦਾ ਵੀ ਚਲੋ ਸਾਂਭ ਕੇ ਵੇਚੀ ਹਨਾ।
ਬਿਲਕੁਲ ਪਤਾ ਜਿਹੜੇ ਵੀਰ ਨੂੰ ਪਰਖਿਆ ਨੂੰ ਪਤਾ ਲੱਗ ਹੀ ਜਾਣਾ ਵਾ।
ਕੋਈ ਨਹੀਂ, ਜਾਇਜ਼ ਹੀ ਜਾਣ ਦੋ, 10 ਦਿਨ ਸਾਂਭਣੀ ਕਿਸੇ ਵੀਰ ਨੇ। ਥਣ ਥੂਣ ਬੜਾ ਪਿਆਰਾ ਲੱਗਿਆ।
ਕੁਲਜਿੰਦਰ ਜੀ ਵੱਛੀ ਦੇ ਬੜੇ ਮੁੱਲ ਦੀ ਜੇ,
ਹਾਂਜੀ, ਤਾਂ ਵੀਰੇ ਹੁਣ ਕਿੰਨੇ ਦੀ ਦੇ ਦਈਏ ਵੈੜ ਇਹ?
ਮੈਂ ਤਾਂ ਨਾ ਦੇ ਦਈਏ ਹੁਣ 65,000, 65 ਦੀ
65 ਦੀ। ਠੀਕ ਹੈ, ਕਰ ਦਿਓ ਮਾਨ ਤਨੇ ਦਾ, 2000 ਛੱਡ ਦਿਓ।
ਪੰਜ ਹੀ ਛੱਡ ਦਾਂਗੇ, 60,000 ਦੀ ਦੇ ਦਾਂਗੇ।
60 ਦੀ।
ਹਾਂ, 60,000।
ਠੀਕ ਹੈ ਜੀ, ਠੀਕ ਹੈ ਜੀ।
ਚਲੋ ਹਾਂ,
ਹੁਣ ਵੀਰੇ ਕਿੰਨੇ ਦੀ ਹੋ ਜੂ ਪੱਕੀ? ਹਾਂ ਨਾ
ਹੁਣ ਨਾ 65,000 ਦੀ ਦੇ ਦਾਂਗੇ। ਉਦਾਂ ਤਾਂ ਵੱਛੀ ਤਿਆਰ ਕਰਕੇ 75 ਦੀ ਭਾਵੇਂ 80 ਦੀ ਵੇਲੇ, ਜਿੱਦਾਂ ਦਾ ਇਹਦੀ ਮਾਂ ਦਾ ਰਿਕਾਰਡ ਆ। ਪਰ ਹੁਣ ਚਲੋ ਕਿਸੇ ਵੀਰ ਨੇ ਸਾਂਭਣੀ ਆ ਤੇ
ਕਰ ਦਿਓ ਮਾਨ ਤਾਂ, ਤਿੰਨ ਛੱਡੋ, 62 ਦੀ। ਹਾਂ ਨਾ ਯਾਰ, 60 ਦੀ।
60 ਦੀ ਦੇ ਦਾਂਗੇ ਕੁਲਜਿੰਦਰ ਜੀ, 60 ਦੀ ਦੇ ਦਾਂਗੇ।
ਠੀਕ ਹੈ। ਵੇਖੋ ਵੀਰੇ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਤਾਂ ਕਿੱਲੇ ਬੱਝਿਆ ਪਸ਼ੂ ਸੋਹਣਾ ਲੱਗਦਾ ਐਵੇਂ ਦਾ ਵੀਰੇ।
ਚਲੋ ਜੇ ਤੁਸੀਂ ਕਹਿ ਤਾ ਕੋਈ ਗੱਲ ਨਹੀਂ। ਠੰਡੀ ਧੀਰੀ ਵੇਖੋ, ਮੈਂ ਕੋਈ ਗੱਲ ਹੀ ਨਹੀਂ ਤੇ ਜਿੱਦਾਂ ਮਰਜ਼ੀ ਖਿਲਾਰ ਕੇ ਬਹਿ ਜਾਓ ਭਾਵੇਂ ਐਵੇਂ ਥਣ ਫੜੀ ਜਾਓ, ਫਿਰ ਥਣ ਬੜਾ ਚੰਗਾ।
ਤਾਂ ਸੀਲ ਲੱਗ ਜੀ। ਬਿਲਕੁਲ, ਕਿਆ ਬਾਤ ਹੈ ਜੀ। ਬਿਲਕੁਲ ਵੀਰੇ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਚੰਗੀ ਬਰੀਡ ਆ।
ਸਿਰਫ ਇਹੀ ਗੱਲ ਵੀ 10 ਦਿਨ ਸਾਂਭਣੀ ਪੈਣੀ ਜੀ।
10 ਦਿਨ ਖੜਦੀ ਹੈ ਨਾ, 60 ਦੀ ਹੋ ਜੂ।
ਹਾਂ, ਫਿਰ ਮੇਰਾ ਵੀਰ ਭਾਵੇਂ ਕੋਈ 70 ਦੀ ਵੇਚਦੇ, 75 ਦੀ ਵੇਚ ਲੇ।
ਬਾਕੀ ਫੋਨ ਲਾ ਲੈਣ ਵੀਰੇ, ਕੋਈ ਗੱਲ ਨਹੀਂ।
ਹਾਂ, ਵੱਛੀ ਬਹੁਤ ਰਿਕਾਰਡ ਵਾਲੀ ਆ, ਢਿੱਲਾਂ ਬੜੀਆਂ।
ਬਿਲਕੁਲ ਵੀਰੇ, ਬਿਲਕੁਲ। ਢਿੱਲਾਂ ਬਹੁਤ ਨੇ, ਬਣੂ ਬਹੁਤ ਜ਼ਿਆਦੀ, ਥਣ ਚੰਗਾ ਲੱਗਿਆ।
ਹਾਂਜੀ ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਜ਼ਰੂਰ ਲਾ ਲਿਓ। ਤਾਂ ਇਹੀ ਪਸ਼ੂ ਵੀਰੇ ਕੋਲੇ ਚੰਗੇ ਪਸ਼ੂ ਵੀਰੇ ਰਿਕਾਰਡ ਵਾਲੇ ਆ, ਤਾਂ ਫੋਨ ਜ਼ਰੂਰ ਲਾ ਲਿਓ। ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ, ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਹਾਂਜੀ ਹਾਂਜੀ, ਸ਼ੇਅਰ ਕਰੋ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਦੱਸਿਓ।
ਐਡਰੈਸ, ਨਾਮ ਮੇਰਾ ਗੁਰਜਿੰਦਰ ਸਿੰਘ ਜੀ, ਪਿੰਡ ਮੰਜੇਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਤੋਂ 4 ਕਿਲੋਮੀਟਰ ਜੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਮੇਨ ਰੋਡ ਤੇ ਹੀ ਆਪਣਾ ਘਰ ਆ, ਭੱਠੇ ਵਾਲੀ ਸਾਈਡ।
ਬਿਲਕੁਲ, ਠੀਕ ਹੈ ਜੀ।
ਭੱਠਾ ਸਾਡੀ ਜ਼ਮੀਨ 'ਚ ਆ। ਹਾਂਜੀ ਹਾਂਜੀ, ਉਸੇ ਸਾਈਡ, ਮਤਲਬ ਜੇ ਫਤਿਹਗੜ੍ਹ ਵੱਲੋਂ ਆਈਏ ਤੇ ਭੱਠੇ ਤੋਂ ਕੋਈ ਮਤਲਬ ਅੱਧਾ ਕੁ ਕਿਲੋਮੀਟਰ ਅੱਗੇ ਉਸੇ ਸਾਈਡ ਹੀ ਆ।
ਹਾਂਜੀ, ਬਿਲਕੁਲ। ਤੇ ਰੋਡ ਦੇ ਉੱਤੇ ਆਪਣੀ ਹੈਗੀ ਰਿਹਾਇਸ਼ ਹੈ ਨਾ ਜੀ?
ਹਾਂਜੀ, ਜੇ ਬਟਾਲੇ ਵੱਲੋਂ ਆਈਏ ਤੇ ਫਿਰ ਭੱਠੇ ਤੋਂ ਪਹਿਲੋਂ ਆਉਂਦਾ ਜੀ।
ਬਿਲਕੁਲ।
ਹਾਂਜੀ ਹਾਂਜੀ।
ਤਾਂ ਫੋਨ ਨੰਬਰ ਵੀਰੇ ਦੱਸਿਓ।
ਫੋਨ ਨੰਬਰ ਮੇਰਾ ਜੀ 9915914976।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।